ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗਾ ਸਾਡੇ ਲਈ ਕੋਈ ਹੋਰ ਹੋ ਨਹੀਂ ਸਕਦਾ। ਭਾਵੇਂ ਹਜ਼ਾਰਾਂ ਲੱਖਾਂ ਆ ਜਾਵੇ ਕੋਈ, ਪਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤਿਸ ਜੇਵਡ ਦਾਤਾ ਨਾਹੀ ਕੋ ਗੁਰੂ ਅਪਰੰਪਰ ਸੋਏ, ਗੁਰ ਬਿਨ ਸੁਰਤ ਨਾ ਸਤੇ ਹੈ ਭਰਮ ਥਕੇ ਸਭ ਲੋਏ। ਪ੍ਰਭੂ ਵਰਗਾ ਸਭ ਤੋਂ ਵੱਡਾ ਦਾਤਾ ਹੋਰ ਕੋਈ ਨਹੀਂ ਹੈ, ਜਿਹੜਾ ਤੁਹਾਡਾ ਭਲਾ ਸੋਚਦਾ ਹੋਵੇ, ਜਿਹੜਾ ਤੁਹਾਡਾ ਹਮੇਸ਼ਾ ਇਹ ਚਾਹੁੰਦਾ ਹੋਵੇ ਕਿ ਤੁਸੀਂ ਸੁਖੀ ਵਸੋ, ਉਸ ਤੋਂ ਵੱਡਾ ਕੋਈ ਪ੍ਰਭੂ ਪਰਮਾਤਮਾ ਨਹੀਂ ਹੈ। ਗੁਰੂ ਦੀ ਕਿਰਪਾ ਨਾਲ ਉਸ ਅਪਰੰਪਾਰ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਹੁਣ ਜਿਹੜਾ ਤੁਹਾਡੇ ਵਾਸਤੇ ਦੁਆਵਾਂ ਮੰਗਦਾ ਹੈ, ਤੁਹਾਡੇ ਤਰੱਕੀ ਦੀ ਅਰਦਾਸ ਕਰਦਾ ਹੈ, ਹਮੇਸ਼ਾ ਤੁਹਾਡੇ ਲਈ ਲੜਦਾ ਹੈ, ਭਾਵ ਕਿ ਆਪ ਜੀ ਦੀ ਤਰੱਕੀ ਵਾਸਤੇ ਹਮੇਸ਼ਾ ਮਿਹਨਤ ਕਰਦਾ ਹੈ, ਉਸ ਵਰਗਾ ਕੋਈ ਹੋਰ ਹੋ ਨਹੀਂ ਸਕਦਾ। ਇਸੇ ਤਰ੍ਹਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗਾ ਸਾਡੇ ਲਈ ਕੋਈ ਹੋਰ ਹੋ ਨਹੀਂ ਸਕਦਾ। ਭਾਵੇਂ ਹਜ਼ਾਰਾਂ ਲੱਖਾਂ ਆ ਜਾਵੇ ਕੋਈ, ਪਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਦੇਵ ਨਾਥ ਔਰ ਸਿੱਧ ਸਰਬ ਗੁਰ ਮਾਨੇ ਤੇ ਹੋਏ, ਧਰਤੀ ਬਿਉਮ ਵਿਚਾਰਿਆ ਤਿਸ ਤੇ ਭਿੰਨ ਨਾ ਕੋਇ। ਗੁਰੂ ਤੋਂ ਬਿਨਾਂ ਜੀਵ ਸਤ ਸਰੂਪ ਪ੍ਰਭੂ ਨਾਲ ਸੁਰਤੀ ਨਹੀਂ ਜੁੜਦੀ। ਤੇ ਜਿੰਨਾ ਚਿਰ ਗੁਰੂ ਨਾ ਹੋਵੇ, ਉਹ ਸਾਨੂੰ ਕਾਰਜ ਨਾ ਦੱਸੇ, ਸਾਨੂੰ ਕਾਰਜ ਕਰਨਾ ਨਹੀਂ ਆਉਣਾ। ਸਭ ਲੋਕ ਭਰਮ ਵਿੱਚ ਭਟਕ ਕੇ ਥੱਕ ਜਾਂਦੇ ਹਨ। ਦੇਵਤੇ, ਨਾਥ ਅਤੇ ਸਾਰੇ ਸਿੱਧ ਸਾਰੇ ਗੁਰੂ ਨੂੰ ਮੰਨਣ ਨਾਲ ਮਹਾਨ ਹੋਏ ਹਨ। ਕਹਿੰਦੇ ਗੁਰੂ ਨੂੰ ਹੀ ਮੰਨਣਾ ਹੈ, ਚਾਹੇ ਕੋਈ ਦੇਵਤਾ ਚਾਹੇ ਕੋਈ ਵੀ ਆ, ਉਹ ਵੀ ਆਪਣੇ ਗੁਰੂ ਦੀ ਮਹਿਮਾ ਗਾਉਂਦੇ ਹਨ, ਉਹਦਾ ਗੁਣਗਾਨ ਕਰਦੇ ਹਨ। ਅਸੀਂ ਵੀ ਗੁਰੂ ਦਾ ਗੁਣਗਾਨ ਕਰ ਲਈਏ ਤਾਂ ਸਾਡਾ ਜੀਵਨ ਸਫਲਾ ਹੋ ਜਾਵੇਗਾ। ਧਰਤੀ ਬਿਉਮ ਵਿਚਾਰਿਆ ਤਿਸ ਤੇ ਭਿੰਨ ਨਾ ਕੋਈ। ਧਰਤੀ ਅਤੇ ਸਾਰੀ ਸ੍ਰਿਸ਼ਟੀ ਵਿੱਚ ਪ੍ਰਭੂ ਬਿਰਾਜਮਾਨ ਹੈ। ਉਸ ਪ੍ਰਭੂ ਤੋਂ ਬਿਨਾਂ ਕੋਈ ਜਗ੍ਹਾ ਨਹੀਂ ਹੈ। ਪਤਾਲਪੁਰੀ ਅਤੇ ਸਾਰੀ ਸ੍ਰਿਸ਼ਟੀ ਵਿੱਚ ਉਸ ਪ੍ਰਭੂ ਦੀ ਧੁਨ ਬਿਰਾਜਮਾਨ ਹੈ।
ਪਤਾਲਪੁਰੀ ਜੈ ਕਰ ਤੁਨ ਕਛ ਮਛ ਬੀਜੋਏ। ਕਹਿੰਦੇ ਕੁਛ ਵੀ ਉਸ ਤੋਂ ਬਗੈਰ ਕੁਝ ਵੀ ਨਹੀਂ ਹੈ। ਕਛਮਚ ਸਾਰੇ ਉਸਦੇ ਹੁਕਮ ਦੇ ਵਿੱਚ ਚੱਲਦੇ ਹਨ। ਦਾਨਾ ਦਾਤਾ ਸ਼ੀਲਵੰਤ ਉਪਕਾਰੀ ਜਗ ਹੋਏ, ਇੰਦਰ ਬ੍ਰਹਮਾ ਮਹੇਸ਼ ਗਣ ਪਵਨ ਬਸੰਤਰ ਤੋਏ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਇੰਦਰ, ਬ੍ਰਹਮਾ, ਸ਼ਿਵ, ਗਣ, ਪਾਵਨ, ਹਵਾ, ਬਸੰਤਰ, ਇਹ ਸਾਰੇ ਹੀ ਪ੍ਰਭੂ ਦੇ ਹੁਕਮ ਹੁਕਮਾਂ ਦੇ ਵਿੱਚ ਚੱਲਦੇ ਹਨ। ਪ੍ਰਭੂ ਦੇ ਨਾਮ ਤੋਂ ਬਿਨਾਂ ਸਾਰੇ ਜੀਵ ਕੀੜਿਆਂ ਦੇ ਸਮਾਨ ਹਨ। ਕਹਿੰਦੇ ਜੇਕਰ ਸਾਡੇ ਵਿੱਚ ਪਰਮਾਤਮਾ ਦਾ ਵਾਸਾ ਨਾ ਹੋਵੇ, ਗੁਰੂ ਪਿਆਰੇ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਦੇਖ ਕੇ ਦੇਖ ਲਓ ਕਿ ਜਿਸ ਦਿਨ ਸਰੀਰ ਚੋਂ ਪ੍ਰਾਣ ਨਿਕਲ ਗਏ, ਫਿਰ ਉਸ ਦਿਨ ਇਹਦੇ ਸਰੀਰ ਦੇ ਵਿੱਚ ਸਾਡੇ ਵਿੱਚ ਕੁਝ ਵੀ ਨਹੀਂ ਰਹਿ ਜਾਣਾ। ਕਹਿੰਦੇ ਦੋ ਜਾਂ ਤਿੰਨ ਜਾਂ ਚਾਰ ਦਿਨਾਂ ਬਾਅਦ ਦੇਖੋਗੇ ਇਹਦੇ ਵਿੱਚੋਂ ਬੋ ਆਉਣ ਲੱਗ ਪੈਂਦੀ ਹੈ, ਕੀੜੇ ਪੈਣੇ ਸ਼ੁਰੂ ਹੋ ਜਾਂਦੇ ਹਨ। ਤੇ ਫਿਰ ਕਿਹੜੀ ਸਰੀਰ ਨੂੰ ਚਲਾਉਣ ਵਾਲੀ ਚੀਜ਼ ਹੈ? ਕੌਣ ਸੁਰੱਖਿਅਤ ਰੱਖਦਾ ਹੈ ਸਰੀਰ ਨੂੰ? ਉਹ ਪ੍ਰਭੂ ਪਰਮਾਤਮਾ ਇਹਦੀ ਸੁਰੱਖਿਆ ਕਰਦਾ ਹੈ। ਦੇਖਦੇ ਨਾ ਆਪਾਂ ਕਿ ਜਦੋਂ ਇਹ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਜਾਂਦੇ ਹਨ ਤਾਂ ਫਿਰ ਕਹਿੰਦੇ ਨਾਲ ਹੀ ਕਹਿੰਦੇ ਦੂਜੇ ਦਿਨ ਹੀ ਬਾਡੀ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਤੇ ਜੇਕਰ ਮਸ਼ੀਨ ਤੋਂ ਬਗੈਰ ਰੱਖਿਆ ਜਾਵੇ ਤਾਂ ਕਿੱਦਾਂ ਇਹਦੇ ਚੋਂ ਸਮੈਲ ਆਉਣ ਲੱਗ ਪੈਂਦੀ ਹੈ। ਤੇ ਜੇ ਚਾਰ ਪੰਜ ਦਿਨ ਇਹਨੂੰ ਨਾ ਕੋਈ ਦੇਖੇ, ਕਹਿੰਦੇ ਇਹਦੇ ਵਿੱਚ ਕੀੜੇ ਪੈਣੇ ਸ਼ੁਰੂ ਹੋ ਜਾਂਦੇ ਹਨ। ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਹੈ ਜੋ ਇਸ ਦੀ ਰੱਖਿਆ ਕਰਦਾ ਹੈ। ਪ੍ਰਭੂ ਦੇ ਨਾਮ ਤੋਂ ਬਿਨਾਂ ਸਾਰੇ ਜੀਵ ਕੀੜਿਆਂ ਦੇ ਸਮਾਨ ਹਨ, ਉਸ ਪ੍ਰਭੂ ਦੀ ਮਹਿਮਾ ਨਹੀਂ ਜਾਣ ਸਕਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਪ੍ਰਭੂ ਦਾ ਸਿਮਰਨ ਕਰਨ ਨਾਲ ਜੀਵ ਦੇ ਮਨ ਵਿੱਚੋਂ ਸਾਰੇ ਭਰਮ ਦੂਰ ਹੋ ਜਾਂਦੇ ਹਨ।